ਸੱਚੇ ਰੂਹਾਨੀ ਰਹਿਬਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਂ ਦੀ ਪਵਿੱਤਰ ਰਹਿਨੁਮਾਈ ਹੇਠ dera sacha sauda ਦੀ ਸਾਧ ਸੰਗਤ ਵੱਲੋਂ 168 ਮਾਨਵਤਾ ਭਲਾਈ ਦੇ ਕਾਰਜ ਕੀਤੇ ਜਾ ਰਹੇ ਹਨ। ਇਸੇ ਲੜੀ ਤਹਿਤ ਅਮਰ ਸੇਵਾ ਮੁਹਿੰਮ ਤਹਿਤ ਅੱਜ ਬਲਾਕ ਬਠਿੰਡਾ 'ਚ 124ਵਾਂ ਸਰੀਰਦਾਨ ਹੋਇਆ। ਬਲਾਕ ਬਠਿੰਡਾ ਦੇ ਏਰੀਆ ਪੁਰਾਣਾ ਥਾਣਾ ਮੈਣਾ ਚਾਕ ਦੇ ਇੱਕ ਡੇਰਾ ਸ਼ਰਧਾਲੂ ਦੀ ਮੌਤ ਤੋਂ ਬਾਅਦ ਉਸ ਵੱਲੋਂ ਕੀਤੇ ਗਏ ਪ੍ਰਣ ਨੂੰ ਪੂਰਾ ਕਰਦਿਆਂ ਉਸ ਦੇ ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਲਈ ਦਾਨ ਕਰ ਦਿੱਤਾ ਅਤੇ ਉਸ ਤੋਂ ਪਹਿਲਾਂ ਉਹਨਾਂ ਦੀਆਂ ਅੱਖਾਂ ਵੀ ਦਾਨ ਕੀਤੀਆਂ ਗਈਆਂ। ਪ੍ਰਾਪਤ ਵੇਰਵਿਆਂ ਅਨੁਸਾਰ ਸੇਵਾਦਾਰ ਮਾਤਾ ਗੀਤਾ ਸਚਦੇਵਾ ਇਨਸਾਂ 59 ਸਾਲ, ਵਾਰਡ ਨੰ 35, ਗੁਰਮੁਖ ਸਾਈਕਲ ਵਾਲੀ ਗਲੀ, ਬਠਿੰਡਾ ਦੇ ਦੇਹਾਂਤ ਤੋਂ ਬਾਅਦ ਉਸ ਦੇ ਪੁੱਤਰ ਸ਼ੈਵਿਲ ਇਨਸਾਂ, ਪੈਰਣੀ ਇਨਸਾਂ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਅੰਤਿਮ ਸੰਸਕਾਰ ਕਰਨ ਦੀ ਬਜਾਏ ਸਰੀਰ ਨੂੰ ਮੈਡੀਕਲ ਖੋਜਾਂ ਲਈ Shri Guru Gobind Singh Tricentenary Medical College, Gurugram, Haryana ਨੂੰ ਦਾਨ ਕੀਤਾ। ਮਾਤਾ ਗੀਤਾ ਇਨਸਾਂ ਅਮਰ ਰਹੇ, ਜਬ ਤੱਕ ਸੂਰਜ ਚਾਂਦ ਰਹੇਗਾ ਮਾਤਾ ਗੀਤਾ ਇਨਸਾਂ ਤੇਰਾ ਨਾਮ ਰਹੇਗਾ ਦੇ ਨਾਅਰਿਆਂ ਨਾਲ ਮ੍ਰਿਤਕ ਦੀ ਦੇਹ ਨੂੰ ਰਿਸ਼ਤੇਦਾਰਾਂ, ਸਨੇਹੀਆਂ ਅਤੇ ਵੱਡੀ ਗਿਣਤੀ 'ਚ ਬਲਾਕ ਦੀ ਸਾਧ ਸੰਗਤ ਤੋਂ ਇਲਾਵਾ ਇਲਾਕਾ ਨਿਵਾਸੀਆਂ ਨੇ ਮ੍ਰਿਤਕ ਦੇ ਨਿਵਾਸ ਸਥਾਨ ਤੋਂ ਕਾਫਲੇ ਦੇ ਰੂਪ 'ਚ ਅੰਤਿਮ ਵਿਦਾਇਗੀ ਦਿੱਤੀ। ਇਸ ਤੋਂ ਪਹਿਲਾਂ dera sacha sauda ਦੀ ਪਵਿੱਤਰ ਮਰਿਆਦਾ ਅਨੁਸਾਰ ਬੇਨਤੀ ਦਾ ਸ਼ਬਦ ਬੋਲਿਆ ਗਿਆ। ਇਸ ਮੌਕੇ ਏਰੀਆ ਪ੍ਰੇਮੀ ਸੇਵਕ ਵਿਨੋਦ ਇਨਸਾਂ ਅਤੇ ਪ੍ਰੇਮੀ ਸੇਵਕ ਭੈਣ ਨੀਤੂ ਇਨਸਾਂ ਨੇ ਦੱਸਿਆ ਕਿ ਬੀਤੀ ਰਾਤ ਮਾਤਾ ਗੀਤਾ ਇਨਸਾਂ ਦਾ ਦੇਹਾਂਤ ਹੋ ਗਿਆ ਸੀ। ਉਹ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ। ਇਹਨਾਂ ਦੇ ਸਾਰੇ ਹੀ ਪਰਿਵਾਰ ਨੇ ਮੌਤ ਉਪਰੰਤ ਸਰੀਰ ਦਾਨ ਅਤੇ ਅੱਖਾਂ ਦਾਨ ਕਰਨ ਦਾ ਪ੍ਰਣ ਲਿਆ ਹੋਇਆ ਸੀ। ਮਾਤਾ ਗੀਤਾ ਇਨਸਾਂ ਦੀ ਇਸ ਇੱਛਾ ਨੂੰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਪੂਰਾ ਕੀਤਾ ਹੈ। ਉਹਨਾਂ ਦੱਸਿਆ ਕਿ ਮਾਤਾ ਗੀਤਾ ਇਨਸਾਂ ਨੇ ਅੱਜ ਤੋਂ ਲਗਭਗ 45 ਸਾਲ ਪਹਿਲਾਂ ਪੂਜਨੀਕ ਪਰਮਪਿਤਾ ਸ਼ਾਹ ਸਤਨਾਮ ਸਿੰਘ ਜੀ ਮਹਾਰਾਜ ਤੋਂ ਨਾਮ ਦੀ ਅਨਮੋਲ ਦਾਤ ਪ੍ਰਾਪਤ ਕੀਤੀ ਸੀ ਅਤੇ ਉਹ dera sacha sauda ਦਰਬਾਰ ਦੇ ਅਣਥੱਕ ਸੇਵਾਦਾਰ ਸਨ।
dera sacha sauda ਵੱਲੋਂ ਜੋ ਮਾਨਵਤਾ ਭਲਾਈ ਦੇ ਕੰਮ ਚੱਲ ਰਹੇ ਹਨ, ਜਿਸ ਤਰ੍ਹਾਂ ਜਿੰਦੇ ਜੀ ਖੂਨਦਾਨ ਕਰਨਾ, ਆਰਥਿਕ ਪੱਖੋਂ ਜੋ ਅਤੀ ਜ਼ਰੂਰਤਮੰਦ ਪਰਿਵਾਰ ਹੁੰਦੇ ਨੇ ਉਹਨਾਂ ਦੀ ਹੈਲਪ ਕੀਤੀ ਜਾਂਦੀ ਹੈ ਔਰ ਮਰਨੋਂ ਉਪਰੰਤ ਅੱਖਾਂ ਦਾਨ ਉਹ ਸਰੀਰ ਦਾਨ ਵੀ ਕੀਤਾ ਜਾਂਦਾ ਹੈ। ਅੱਜ ਮਾਤਾ ਗੀਤਾ ਸਚਦੇਵਾ ਇੰਸਾਂ ਜੀ ਨੇ ਅੱਖਾਂ ਵੀ ਦਾਨ ਕੀਤੀਆਂ, ਜਾਂਦੇ ਜਾਂਦੇ ਦੋ ਹਨੇਰੀ ਜ਼ਿੰਦਗੀ ਨੂੰ ਵੀ ਰੋਸ਼ਨ ਕਰ ਗਏ। ਸੋ ਬਹੁਤ ਹੀ ਇਸ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੂਜਨੀਕ ਹਜ਼ੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦੀ ਪ੍ਰੇਰਨਾ ਦੇ ਸਦਕਾ ਅੱਜ ਅੱਖਾਂ ਵੀ ਦਾਨ ਕੀਤੀਆਂ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਜੋ ਅੱਜ ਬਠਿੰਡਾ ਦੇ ਵਿੱਚ 124ਵਾਂ ਸਰੀਰਦਾਨ ਹੋਇਆ ਹੈ ਤੇ ਮਾਤਾ ਗੀਤਾ ਸਚਦੇਵਾ ਇਨਸਾਨ ਜੀ ਦੀ ਜੋ ਕੱਲ ਰਾਤ ਸਵਾਸਾਂ ਰੂਪੀ ਬਖਸ਼ੀ ਹੋਈ ਪੂੰਜੀ ਸ਼ਹਿਨਸ਼ਾਹ ਜੀ ਵੱਲੋਂ ਭੋਗਦੇ ਹੋਏ ਅੱਜ ਸੱਚਖੰਡ ਦੇ ਵਿੱਚ ਜਾ ਨਵਾਜੇ ਹਨ। ਉਹਨਾਂ ਦੀ ਜੋ 124ਵਾਂ ਸਰੀਰਦਾਨ ਅੱਜ ਬੋਡੀ ਦਾ ਡੋਨੇਟ ਹੋਇਆ ਹੈ, ਉਹ dera sacha sauda ਦੀ ਮਰਿਆਦਾ ਦੇ ਅਨੁਸਾਰ ਔਰ ਪੂਰੇ ਪਰਿਵਾਰ ਦੀ ਸਹਿਮਤੀ ਦੇ ਨਾਲ ਅੱਜ ਇਹ ਬਾਡੀ ਡੋਨੇਟ ਕੀਤੀ ਗਈ ਹੈ। ਇਹ ਜੋ ਬਾਡੀ ਹੈ ਗੁੜਗਾਉਂ ਦੇ ਮੈਡੀਕਲ ਇੰਸਟੀਚਿਊਟ ਵਿੱਚ ਗਈ ਹੈ। ਇਹ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਪਾਵਨ ਪ੍ਰੇਰਣਾ ਤੇ ਚੱਲਦੇ ਹੋਏ ਪਰਿਵਾਰ ਨੇ ਫੈਸਲਾ ਲਿਆ ਔਰ ਮਾਤਾ ਦਾ ਵੀ ਇਹ ਫੈਸਲਾ ਸੀ ਕਿ ਮਰਨ ਉਪਰੰਤ ਮੇਰੀ ਬਾਡੀ ਡੋਨੇਟ ਕੀਤੀ ਜਾਵੇ। ਪਰਿਵਾਰ ਨੇ ਵੀ ਉਹੀ ਫੈਸਲੇ ਉੱਤੇ ਪਹਿਰਾ ਦਿੱਤਾ ਔਰ ਅੱਜ ਉਹ ਬਾਡੀ ਡੋਨੇਟ ਕੀਤੀ ਗਈ ਹੈ। ਇਹ ਮੈਡੀਕਲ ਇੰਸਟੀਚਿਊਟ ਦੇ ਜਿਹੜੇ ਬੱਚੇ ਸਟੂਡੈਂਟਸ ਹੈ ਜੋ MBBS ਦੇ, ਔਰ ਇਸ ਬਾਡੀ ਦੇ ਉੱਤੇ ਰਿਸਰਚ ਕਰਕੇ ਇੱਕ ਚੰਗੇ ਡਾਕਟਰ ਬਣਨਗੇ ਔਰ ਸਮਾਜ ਦੀ ਸੇਵਾ ਕਰਨਗੇ। ਇਹ ਬਹੁਤ ਹੀ ਵੱਡਾ ਪਰਉਪਕਾਰ ਹੈ ਸਮਾਜ ਦੇ ਉੱਤੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦਾ। ਅਸੀਂ ਦੇਣ ਨਹੀਂ ਦੇ ਸਕਦੇ ਔਰ ਧੰਨ ਕਹਿਣ ਦੇ ਕਾਬਲ ਹੈ ਸਾਰਾ ਪਰਿਵਾਰ ਔਰ dera sacha sauda ਦੀ ਸੋਚ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।